ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Ekam Vlog ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ? ਮੇਰਾ ਹਾਲ ਚਾਲ ਵਧੀਆ ਜੀ। ਅੱਜ ਹੈਗਾ ਦੂਜਾ ਦਿਨ, ਨਿਊ ਈਅਰ ਦਾ ਦੂਜਾ ਦਿਨ, ਦੋ ਫਰਵਰੀ, ਸੌਰੀ ਫਰਵਰੀ ਨਹੀਂ ਅਰਮਾਨ, ਦੋ ਫਰਵਰੀ ਬਣਾਤੀ ਮੈਂ ਅੱਜ, ਦੋ ਜਨਵਰੀ ਆ। ਆਪਾਂ ਵਲੋਗ ਹੁਣ ਸਟਾਰਟ ਕਰਨ ਲੱਗੇ ਹਾਂ। ਸ਼ਾਮ ਦਾ ਟਾਈਮ ਹੈ ਜੀ। ਕੱਲ੍ਹ ਤਾਂ ਤੁਹਾਨੂੰ ਪਤਾ ਸਾਰਾ ਦਿਨ ਬਿਜੀ ਰਹੇ, ਬਸ ਅੱਜ ਵੀ ਸ਼ਾਮ ਦੇ ਟਾਈਮ ਵਲੋਗ ਸਟਾਰਟ ਕਰਨ ਲੱਗੇ ਆ। ਕੀਤਾ ਵੀ ਕੀ ਅੱਜ, ਸਾਰਾ ਦਿਨ ਕੰਮ ਨਿਬੇੜ ਕੇ ਪਈ ਰਹੇ। ਬਸ ਹੁਣ ਸ਼ਾਮ ਦੇ ਟਾਈਮ ਉੱਠ ਕੇ ਸਬਜ਼ੀ ਭਾਜੀ ਕੱਟੀ ਆ ਤੇ ਬਸ ਹੁਣ ਇੱਕ ਘੰਟੇ ਦੀ ਵਾਕ ਕਰਨ ਚੱਲੇ ਆ ਮੈਂ ਤੇ ਮੇਰੀ ਫਰੈਂਡ। ਗੇਟ ਲਗਾ ਦੇ, ਠੀਕ ਹੈ। ਮੈਂ ਤੇ ਮੇਰੀ ਫਰੈਂਡ ਦੋਨੋਂ ਜਣੇ ਚੱਲੇ ਆ ਘੁੰਮਣ। ਅੱਜ ਤੁਸੀਂ ਵੀ ਕੈਪ ਲੈ ਲਈ, ਅੱਜ ਮੈਂ ਵੀ ਕੈਪ ਲੈ ਲਈ।
मैंने तुम्हारे को देख के ले ली, मैंने कहा मैं भी डाल लूँ क्या। सर ज्यादा ही।
ਮੈਂ ਕਿਹਾ ਵਲੌਗ ਤਾਂ ਸਟਾਰਟ ਕਰ ਲਾਂ ਆਪਣਾ।
Hello, happy new year सभी को।
Happy new year. ਉਹ ਆਪਾਂ ਹੁਣ ਮਿਲ ਰਹੇ ਆ ਸੱਚੀ।
हैप्पी न्यू ईयर।
ਅਸੀਂ ਹੁਣ ਆਪਾਂ ਕੱਲ ਮਿਲੇ ਨਹੀਂ ਹਨਾ ਨਵੇਂ ਸਾਲ ਵਾਲੇ ਦਿਨ, ਆਪਾਂ ਦੂਜੇ ਦਿਨ ਮਿਲ ਰਹੇ ਹਾਂ ਜੀ।
हाँ,
ਤੇ
आज हमारा दो तारीख को न्यू ईयर हो रहा है।
ਸਾਡੀ ਪਾਰਟੀ ਪੂਰਟੀ ਸਾਰਾ ਕੁਝ ਰਹਿ ਗਿਆ ਇਸ ਸਾਲ, ਆਪਾਂ ਕੋਈ ਪਾਰਟੀ ਨਹੀਂ ਕਰੀ, ਕੁਝ ਨਹੀਂ ਕਰਿਆ ਹੈਗਾ।
हम ऐसे ही रहेंगे नए साल में। हम तो आज अप्रैल में मनाएंगे, कोई नहीं नया साल। जब जब हमारा हिंदुओं का आएगा नया साल हम तब मनाएंगे।
ਅਪ੍ਰੈਲ ਮੇ
ये तो अंग्रेजी नववर्ष शुरू हुआ है तो हम क्यों मनाए है ना भाई।
ਸੁਣ ਲਓ,
हम मनाएंगे जब हमारा हिंदुओं का नवा साल होएगा तो हम तब मनाएंगे, जब प्रकृति <laughs> जब
ਨਹੀਂ ਆਪਾਂ ਹੁਣ ਨਹੀਂ, ਜਿਸ ਦਿਨ ਆਪਣਾ ਦਿਲ ਕਰਿਆ ਨਾ ਉਸ ਦਿਨ ਨਵਾਂ ਸਾਲ ਮਨਾਏਂਗੇ ਨਾ।
हम लोहड़ी करेंगे, कोई ना। <laughs> लोहड़ी मनाएंगे, ठीक है।
ਚਲੋ ਚਲੋ ਠੀਕ ਆ, ਆਪਾਂ ਨਾ ਹੁਣ ਘੁੰਮਣ ਚੱਲੇ ਆ। ਜੇ ਦਿਲ ਕਰਿਆ ਤਾਂ ਤੁਹਾਨੂੰ ਘੁਮਾ ਦਾਂਗੇ, ਨਹੀਂ ਵਾਪਿਸ ਘਰ ਆ ਕੇ ਤੁਹਾਨੂੰ ਫੇਰ ਮਿਲਦੇ ਆ, ਠੀਕ ਹੈ। ਉਹ ਵੀ ਮੂਡ ਤੇ ਡਿਪੈਂਡ ਹੈ ਵੀ ਘੁਮਾਣਾ ਨਹੀਂ ਘੁਮਾਣਾ।
नहीं नहीं, घुमाएंगे घुमाएंगे, चलो आ जाओ,
ਅੱਜ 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 ਦਾ ਅੱਗੇ ਵਲੌਗ ਨਾ ਮੇਰੀ ਫਰੈਂਡ ਨੇ ਕੰਟੀਨਿਊ ਕਰਨਾ, ਪੱਕਾ ਦੇਖਣਾ ਤੁਸੀਂ ਫਿਰ, ਠੀਕ ਹੈ।
बिल्कुल करेंगे। चलो
ਐਂਡ ਤੱਕ ਬਣੇ ਰਹੋ ਵਲੌਗ ਦੇ ਵਿੱਚ ਤੁਸੀਂ। ਘੁਮਾਣਾ
बिल्कुल घुमाएंगे आज। आज दस सेक्टर दिखाएंगे सारा, आ जाओ।
ਚਲੋ ਠੀਕ ਹੈ। ਅਰਮਾਨ, ਆਂਟੀ ਨੇ ਦਸ ਸੈਕਟਰ ਘੁਮਾਣਾ ਅੱਜ।
मैं ही वहीं आऊंगा।
मैं भी आऊंगा।
ਆ ਠੀਕ ਹੈ, ਤਾਂ ਤਾਂ ਪਤਾ ਚੱਲਣਾ ਵੀ ਤੁਸੀਂ ਵਲੌਗ ਸ਼ੂਟ ਕਰਿਆ ਜੇ ਅਰਮਾਨ ਨੂੰ ਕੈਚ ਕਰ ਪਾਏ ਜਿਸ ਟਾਈਮ ਅਰਮਾਨ ਨਿਕਲੇਗਾ, ਠੀਕ ਹੈ।
ठीक,
ਅਰਮਾਨ ਠੀਕ ਹੈ, ਚਲੋ ਠੀਕ ਹੈ।
चलो चलो मैं दौड़ने जा रही हूँ भाई।
ਨਹੀਂ, ਦਸ ਸੈਕਟਰ ਪਹੁੰਚ ਗਿਆ, ਆਪਨੇ ਵਲੌਗ ਨਹੀਂ ਸ਼ੂਟ ਕਰਿਆ ਹੈ, ਦੇਖ ਲਓ।
चलो हम दस सेक्टर पहुंच गए हैं, देखो दस सेक्टर की सड़कें। और अब मैं थोड़ा सा दौड़ने जा रही हूँ, देखो मेरी दौड़ देखो।
ਮੇਰੇ 'ਚ ਨਹੀਂ ਹਿੰਮਤ ਹੁੰਦੀ ਦੌੜਨ ਦੀ, ਫਰੈਂਡ ਮੇਰੀ ਦੌੜ ਵੀ ਲਗਾ ਲੈਂਦੀ ਹੈ, ਬਾਅਦ 'ਚ ਥੱਕ ਜਾਣਾ। ਹੁਣ ਪੂਰਾ ਜੋਸ਼ ਹੈ, ਜੋਸ਼ ਦੇ ਵਿੱਚ ਭੱਜੇ ਜਾ ਰਹੇ ਆ। ਉਹ ਪੁਲ ਨਹੀਂ ਚੜ੍ਹ ਹੋਣਾ ਹੈਗਾ, ਪੁਲ ਤੋਂ ਇੱਧਰ ਹੀ ਰੁਕ ਜਾਣਾ।
ਆਂਟੀ ਆ ਗਏ ਵਿੱਚ। ਹੁਣ ਹੁਣ ਮੇਰੇ ਵੱਲ ਨੂੰ ਦੌੜਨ ਲੱਗ ਗਏ। ਪੁਲ ਨਹੀਂ ਪਰ ਚੜੇ, ਦੇਖ ਲਓ। ਹੈਂ, ਪੁਲ ਕਿਉਂ ਨਹੀਂ ਚੜੇ?
मेरी डबल सैर हो जानी है दौड़ा दौड़ा के। पुलिस का पेपर हुआ तो हैं?
ਬਸ ਗਏ ਗਏ, ਬਚ ਗਏ। ਹਾਏ, ਡਰ ਲੱਗ ਰਿਹਾ ਦੇਖ।
देखो जी कहाँ से निकल के आ रहे हैं छुपे रुस्तम।
ਝਾੜੀਆਂ 'ਚ ਬੈਠਿਆ ਸੀਗਾ ਇਹ। ਓਹੋ, ਲਾਈਟਾਂ ਹੁਣੀ ਤਾਂ ਔਨ ਹੋ ਗਿਆ ਹਨਾ। ਇਹ ਪੁਲ ਕਹਿ ਰਹੀ ਸੀਗੀ ਮੈਂ ਤੁਹਾਨੂੰ, ਮੈਂ ਕਿਹਾ ਇਹ ਪੁਲ ਨਹੀਂ ਇਹਨੇ ਚੜਨਾ।
उतना ही उतना ही चढ़ो जितना चल दोबारा भी आना है कल घूमने। <laughs> ऐसा हो कि तुम्हारे को दौड़ दिखाते दिखाते मेरी टांगे ही रह जाए।
ਵੈਸੇ ਆਪਾਂ ਰੋਜ਼ ਤਾਂ ਆਉਂਦੇ ਨਹੀਂ, ਆਪਾਂ ਆਏ ਸੀਗੇ ਉਨੱਤੀ ਨੂੰ, ਉਨੱਤੀ ਨੂੰ ਆਏ, ਤੀਹ ਦੀ ਛੁੱਟੀ ਪਹਿਲੀ, ਅੱਜ ਦੋ ਤਰੀਕ ਹੋ ਗਈ ਨਾ।
पर हम्म नहीं।
ਇੱਕ ਦਿਨ ਘੁੰਮ ਕੇ ਆਪਾਂ ਥੱਕ ਜਾਂਦੇ ਆ, ਦੋ ਤਿੰਨ ਦਿਨ ਰੈਸਟ ਲੈਂਦੇ ਆ, ਉਸ ਤੋਂ ਬਾਅਦ ਫੇਰ ਘੁੰਮਣ ਆਉਂਦੇ ਆ। ਇਹ ਹੈ ਸਾਡੀ ਰੂਟੀਨ। ਤਾਂ ਹੀ ਤਾਂ ਆਪਾਂ ਟਸ ਤੋਂ ਮਸ ਨਹੀਂ ਹੋ ਰਹੇ ਪਤਲੇ ਬਿਲਕੁਲ ਵੀ। ਖਾਈ ਜਾ ਰਹੇ ਆ, ਖਾਈ ਜਾ ਰਹੇ ਆ, ਮੋਟੇ ਹੋਈ ਜਾ ਰਹੇ ਆ। ਪਤਲੇ ਹੋਣ ਦੀ ਕੋਸ਼ਿਸ਼ ਕਰਦੇ ਆ, ਬਸ ਕੋਸ਼ਿਸ਼ ਹੀ ਕਰਦੇ ਆ, ਹੁੰਦੇ ਨਹੀਂ ਪਰ ਪਤਲੇ, ਹਨਾ। ਓਹੋ,
कोशिश अच्छे से करें तो शायद हो भी जाए, लेकिन हम मन लगा के नहीं कर मन लगा के नहीं करते हम।
ਨਹੀਂ ਹੁੰਦੇ, ਮਨ ਹੈ ਹੀ ਨਹੀਂ ਨਾ ਆਪਣਾ ਆਪਣੇ ਪਾਸ।
हम मस्ती हम मस्ती से करते हैं अपना काम।
ਮੈਂ ਤਾਂ ਆਪ ਕਹਿ ਰਹੀ ਹਾਂ, ਮਨ ਨੂੰ ਤਾਂ ਮਨ ਦੇ ਕਾਬੂ ਚ ਆਪਾਂ ਆਏ ਨਹੀਂ ਹੈਗੇ ਨਾ।
हाँ।
ਓਹੋ, ਬੱਦਲਵਾਈ ਹੋ ਗਈ ਅੱਜ, ਬਾਰਿਸ਼ ਕੱਲ ਸਵੇਰੇ ਕੱਲ ਸਵੇਰੇ ਆਈ, ਅੱਜ ਬਾਰਿਸ਼ ਨਹੀਂ ਸੀਗੀ।
सवेरे बारिश आई थी, कल सवेरे आई थी ना बारिश।
ਟਾਈਮ ਸਾਢੇ ਚਾਰ ਪੌਣੇ ਪੰਜ ਦਾ ਹੋ ਗਿਆ ਤੇ ਦਿਨ ਨਾ ਛਿਪਣ ਵਾਲਾ ਹੋ ਗਿਆ, ਦੇਖ ਲਓ। ਬਾਰਿਸ਼ ਆਏਗੀ ਕਿ ਨਹੀਂ ਆਏਗੀ, ਦੱਸੋ, ਭਵਿੱਖਬਾਣੀ ਕਰੋ।
हाँ, बारिश हो सकता है रात को आ जाए, कुछ कह नहीं सकते, लेकिन जैसा मौसम हो रहा है ना तो हो सकता है।
ਪੱਕਾ?
अरमान आ गया, क्या कर लिया।
ਅਰਮਾਨ ਕੈਚ ਕਰ ਲਿਆ, ਅਸੀਂ ਅਰਮਾਨ ਕੈਚ ਕਰ ਲਿਆ।
देखा, आज तो व्लॉग ਸਾਡਾ ਪੂਰਾ ਆਇਆ ਹੁਣ। अरमान की क्या
ਅਰਮਾਨ ਕੈਚ ਕਰ ਲਿਆ।
और हमारे
ਅਰਮਾਨ ਨਾ ਲੇਟ ਆਇਆ ਥੋੜਾ ਜਿਹਾ, ਪਤਾ ਨਹੀਂ ਆਪਾਂ ਜਲਦੀ ਜਲਦੀ ਦੌੜ ਰਹੇ ਹਾਂ ਹਨਾ।
ये भी हो सकता।
ਰੁਕੇ ਰੁਕਦੇ ਤਾਂ ਚਲੋ ਹੈ ਨਹੀਂ ਆਪਾਂ ਕਿਧਰ ਹੀ, ਫਟਾਫਟ ਜਾਂਦੇ ਹਾਂ, ਫਟਾਫਟ ਚ ਆ ਜਾਂਦੇ ਹਾਂ ਵਾਪਿਸ, ਕਿਉਂਕਿ ਜਾ ਕੇ ਕੰਮਕਾਰ ਵੀ ਕਰਨੇ ਹੁੰਦੇ ਨੇ। ਇੱਕ ਘੰਟਾ ਕੱਢਣਾ ਨਾ ਬਹੁਤ ਔਖਾ, ਪਰ ਕੱਢਦੇ ਆ ਔਖੇ ਸੌਖੇ। ਜਿਸ ਦਿਨ ਮੇਰੀ ਫਰੈਂਡ ਹੁੰਦੀ ਆ ਘਰ, ਡੇਲੀ ਨਹੀਂ ਆਪਾਂ ਘੁੰਮਦੇ ਹੈਗੇ ਤੇ ਨਾ ਪਤਾ ਹੁੰਦਾ ਮੇਰੀ ਫਰੈਂਡ ਦਾ ਵੀ ਕਦੋਂ ਘਰ ਹੋਣਾ ਇਹਨੇ ਕਦੋਂ ਨਹੀਂ, ਬਸ ਫਿਰ ਉਸ ਦਿਨ ਘੁੰਮ ਲੈਂਦੇ ਆ ਆਪਾਂ।
ਅਸੀਂ ਸਾਰਾ ਰਸਤਾ ਬਹੁਤ ਵਧੀਆ ਘੁੰਮ ਆਉਂਦੇ ਹਾਂ, ਪਰ ਇੱਥੇ ਫਾਸਟ ਫੂਡ ਦੀ ਰੇਹੜੀ ਕੋਲ ਆ ਕੇ ਨਾ ਦਿਲ ਕਰਦਾ ਕਿ ਕੁਝ ਨਾ ਕੁਝ ਖਾ ਕੇ ਚੱਲੀਏ। ਜਿੰਨਾ ਕੁ ਘੁੰਮ ਕੇ ਆਉਂਦੇ ਹਾਂ, ਓਨਾ ਕੀ ਇੱਥੇ ਖਾਣ ਪੀਣ ਦਾ ਦਿਲ ਕਰਦਾ ਹੈ ਨਾ।
जितने पतले होते हैं उतना खा पी के बराबर हो जाते हैं।
ਸਹੀ ਗੱਲ ਹੈ, ਫਰੈਗਰੈਂਸ ਇੰਨੀ ਸੋਹਣੀ ਆਉਂਦੀ ਆ ਉਰੇ। ਸਹੀ ਬਾਤ ਹੈ।
नीचे बर्गर लेके आया था कल परसों।
ਇੱਥੇ ਆਈਏ, ਇੱਥੇ ਮੂੰਗਫਲੀ ਵਾਲਾ ਹੁੰਦਾ।
हाँ, लेके आया क्या?
ਸਾਡੇ ਏਰੀਏ ਦੇ ਵਿੱਚ ਤਾਂ ਇੱਧਰ ਇਸ ਤਰ੍ਹਾਂ ਲੱਗ ਰਿਹਾ ਵੀ ਬਾਰਿਸ਼ ਆ ਰਹੀ ਹੋਵੇ ਇਸ ਸਾਈਡ। ਇੱਕ ਘੰਟਾ ਘੁੰਮਣ ਤੋਂ ਬਾਅਦ ਇਹ ਥਕਾਵਟ ਨਹੀਂ ਹੁੰਦੀ ਸਾਨੂੰ, ਸਗੋਂ ਆਪਣਾ ਬੋਡੀ ਨਾ ਹੋਰ ਵੀ ਐਕਟਿਵ ਹੋ ਜਾਂਦੀ ਹੈ। ਕੰਮਕਾਰ ਹੈ ਜਿਹੜੇ ਉਹ ਦੌੜ ਭੱਜ ਕੇ ਹੋ ਜਾਂਦੇ ਨੇ। ਅਤੇ ਇੱਕ ਘੰਟੇ ਦੀ ਸੈਰ ਸਰਦੀ ਦੇ ਵਿੱਚ ਮੈਂ ਕਰਦੀ ਜ਼ਰੂਰ ਹਾਂ, ਕਿਉਂਕਿ ਇਹਦੇ ਨਾਲ ਹੈ ਨਾ ਐਕਟਿਵ ਰਹਿੰਦੀ ਹੈ ਬੋਡੀ, ਫਰੈਸ਼ ਰਹਿੰਦਾ ਮਾਇੰਡ, ਕੰਮਕਾਰ ਜਿਹੜੇ ਨੇ ਉਹ ਦੌੜ ਭੱਜ ਕੇ ਹੋ ਜਾਂਦੇ ਨੇ। ਨਹੀਂ ਤਾਂ ਇੰਨਾ ਲੇਜ਼ੀ ਜਿਹੇ ਹੋ ਜਾਂਦੇ ਹਾਂ ਆਪਾਂ ਸਰਦੀਆਂ ਦੇ ਵਿੱਚ ਕਿ ਸਿਰਫ ਕੰਬਲਾਂ ਦੇ ਵਿੱਚ ਬੈਠਣ ਤੋਂ ਬਗੈਰ ਹੋਰ ਕੁਝ ਨਹੀਂ ਸੁੱਝਦਾ ਹੈਗਾ। ਸੋ ਇਹ ਸਰਦੀਆਂ ਬਹੁਤ ਵਧੀਆ ਨਿਕਲੀਆਂ ਮੇਰੀਆਂ ਹੁਣ ਤੱਕ, ਕਿਉਂਕਿ ਆਪਾਂ ਘੁੰਮਦੇ ਫਿਰਦੇ ਰਹੇ ਹਾਂ। ਆਪਣੇ ਆਪ ਨੂੰ ਇੱਕ ਘੰਟਾ ਦੇਣਾ ਵੀ ਬਹੁਤ ਜ਼ਰੂਰੀ ਹੈ। ਇੱਕ ਘੰਟੇ ਦੀ ਸੈਰ ਨਾਲ ਨਾ ਸੱਚ ਕਹਾਂ ਤਾਂ ਬਹੁਤ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ। ਇੱਕ ਘੰਟੇ ਦੀ ਸੈਰ ਨੇ ਮੈਨੂੰ ਲੱਗਦਾ ਮੇਰੀ ਦੁਨੀਆ ਹੀ ਬਦਲ ਦਿੱਤੀ। ਨਹੀਂ ਪਹਿਲਾਂ ਕਦੀ ਕੁਛ ਪ੍ਰੋਬਲਮ ਹੈ ਨਾ, ਕਦੀ ਕੁਛ ਦੁਖਣ ਲੱਗ ਗਿਆ, ਕਦੀ ਕੁਛ ਦੁਖਣ ਲੱਗ ਗਿਆ, ਬਟ ਹੁਣ ਬਿਲਕੁਲ ਠੀਕ ਰਹਿੰਦੀ ਆ ਮੈਂ। ਮੈਂ ਹਟੀ ਹਾਂ ਹੁਣ ਸਬਜ਼ੀ ਬਣਾ ਕੇ ਅਤੇ ਬਸ ਫੁਲਕੇ ਬਣਾਉਣੇ ਨੇ। ਇਹਨਾਂ ਨੂੰ ਸੂਪ ਪੀ ਲੈਣ ਦੋ, ਉਸ ਤੋਂ ਬਾਅਦ ਫੁਲਕੇ ਬਣਾਉਂਦੇ ਆ। ਜਿਹੜੇ ਇੱਕ ਅੱਧਾ ਫੁਲਕਾ ਇਹਨਾਂ ਨੇ ਖਾਣਾ ਹੋਇਆ, ਗਰਮਾ ਗਰਮ ਖਾ ਲੈਣਗੇ, ਜਲਦੀ ਨਿਬੇੜ ਦੇਵਾਂਗੇ ਕੰਮਕਾਰ ਵੀ। ਇਹ ਦੇਖੋ ਜੀ, ਜਰਾਬਾਂ ਵੀ ਨਹੀਂ ਏਕਮ ਤੂੰ ਪਾਉਂਦਾ ਹੈਗਾ, ਦੇਖ ਲੈ, ਇਹਨੂੰ ਬਿਲਕੁਲ ਵੀ ਸਰਦੀ ਨਹੀਂ ਲੱਗਦੀ ਹੈਗੀ।
ਕੌਣ ਪਾਵਾ ਜਰਾਬਾਂ?
ਸਾਰੇ ਆ ਦੇਖ, ਮੈਂ ਪਾਈਆਂ ਹੋਈਆਂ, ਤੇਰੇ ਪਾਪਾ ਨੇ ਪਾਈਆਂ।
ਜਰਾਬਾਂ ਦੇਖ ਲੈ, ਦੇਖ ਲੈ।
ਮੈਨੂੰ ਦਿਖਾਇਓ ਆਪਣੇ ਪੈਰ ਦਿਖਾਇਓ।
ਡੈਡੀ।
ਕੱਢਤੀਆਂ, ਕੱਢਤੀਆਂ ਆਪਣੇ ਹੈ।
ਨਾ ਨਾ, ਪਾਈ ਨਹੀਂ, ਪਾਈ ਨਹੀਂ, ਪਾਈ ਨਹੀਂ।
ਸਰਦਾਰ ਜੀ ਨੇ ਜਰਾਬਾਂ ਕੱਢ ਦਿੱਤੀਆਂ। ਮੇਰੀਆਂ ਜਰਾਬਾਂ ਰਾਤ ਨੂੰ ਹੀ ਨਿਕਲਦੀਆਂ, ਸਵੇਰੇ ਪਾ ਲੈਂਦੀ ਹਾਂ ਮੈਂ, ਤੇ ਰਾਤ ਨੂੰ ਸੌਣ ਲੱਗੇ ਜਰਾਬਾਂ ਕੱਢ ਕੇ ਫੇਰ ਸੋਵਾਂਗੀ। ਇਸ ਤਰ੍ਹਾਂ ਨੀਂਦ ਨਹੀਂ ਆਉਂਦੀ ਹੈਗੀ ਜੇਕਰ ਰਾਤ ਨੂੰ ਜਰਾਬਾਂ ਪਾ ਕੇ ਪੈ ਜਾਈਏ ਨਾ। ਅੱਧੀ ਰਾਤ ਨੂੰ ਵੀ ਹੈ ਨਾ ਜਰਾਬਾਂ ਪਾ ਕੇ ਸੋ ਜਾਂਦੇ ਆ ਜੀ। ਮੈਨੂੰ ਨਹੀਂ ਇਸ ਤਰ੍ਹਾਂ ਨੀਂਦ ਆਉਂਦੀ ਹੈਗੀ।